ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਹਰਕੀਤ ਭੈਣ ਕੋਲੇ ਜਾਵਾਂਗੇ ਸੰਧਾਰਾ ਲੈ ਕੇ। ਮੈਂ ਤੇ ਜੋਤ ਜਾਂਦੇ ਹਾਂ ਜੀ। ਟਾਈਮ ਹੋ ਗਿਆ 11:30 ਦਾ। ਚਲੋ ਜੀ, ਮਿਲਦੇ ਹਾਂ।
ਲੋ ਜੀ, ਜੋਤ ਹੋਰੀ ਆ ਗਏ ਨੇ ਇੱਧਰ।
ਇੱਕ ਦੂਜੇ ਦਾ ਫਰਕ ਗੱਡੀ ਛੋਟੀ।
ਜੋਤ ਤੇ ਅਮਨ ਆ ਗਏ ਇੱਧਰ।
ਕੋਈ ਪਤਾ ਨਹੀਂ ਆਏ ਜੇ ਕਿਉਂ।
ਮਾਂ ਪੁੱਤ ਸੰਧਾਰਾ ਲੈ ਕੇ ਆਏ ਨੇ ਤੇ ਸਵੇਰ ਦੇ ਉਡੀਕੀ ਜਾਂਦੇ ਸੀਗੇ।
ਤਾਂ ਦੇਖੋ।
ਤਰਸੇਮ ਨੇ ਫੋਨ ਕੀਤਾ, ਤਰਸੇਮ ਨੂੰ ਕੰਮ ਸੀਗਾ ਤੇ ਹੁਣ ਆਏ ਨੇਗੇ। ਤੇ ਇੱਕ ਮੀਂਹ ਕਰਕੇ ਕੰਮ ਵੱਧ ਗਿਆ, ਤੁਹਾਨੂੰ ਪਤਾ ਹੀ ਹੈ ਹਨਾ, ਕੱਪੜਿਆਂ ਦਾ। ਉਦੋਂ ਮੀਂਹ 'ਚ ਦੂਹਰੇ ਦੂਹਰੇ ਹੋ ਜਾਂਦੇ ਨੇ, ਭਿੱਜ ਜਾਂਦੇ ਨੇ ਕੱਪੜੇ। ਸਾਡੇ ਤਾਂ ਆਪ ਹਜੇ ਸੁੱਕੇ ਨਹੀਂ ਹੈਗੇ, ਤਾਰਾਂ ਤੇ ਹੀ ਪਏ ਨੇ। ਤੂੰ ਤਾਂ ਲਾਹੇ ਹੀ ਹੋਵੇਂਗੀ ਅਮਨ, ਹਨਾ?
ਮੈਂ ਕੋਈ ਦੁਬਾਰਾ ਮੀਂਹ ਨਾ ਆ ਜੇ।
ਹਾਂ, ਤੇ ਹੋਰ ਗੁੰਮ ਹੋਇਆ ਪਿਆ, ਆਊਗਾ ਮੀਂਹ ਤਾਂ।
ਪਤਾ ਕੋਈ ਨਹੀਂ ਮਾਸੀ, ਅੱਜ ਕੱਲ੍ਹ ਮੀਂਹ ਦਾ। ਹੁਣ ਦਿਨਾਂ ਦਾ ਵੀ ਬਹੁਤ ਫਰਕ ਪੈ ਗਿਆ।
ਫੜਾ ਦੇ ਪੁੱਤ, ਬੀਬੀ ਨੂੰ ਫੜਾ ਦੇ ਇੱਕ ਗਲਾਸ। ਚੱਕ ਲਾ ਅਮਨ।
ਰੋਟੀ ਨਹੀਂ ਖਾਧੀ।
ਤੇ ਰੋਟੀ ਕਾਹਤੋਂ ਨਹੀਂ ਖਾਧੀ? ਖਾ ਲੈਂਦੀ।
ਯਾਦ ਆਈ ਤੇ ਨਹੀਂ ਪਈ ਯਾਦ।
ਗਰਮੀ 'ਚ ਜੇ ਰੋਟੀ ਖਾ ਲਈਏ ਤਾਂ ਖਾਧੀ ਜਾਂਦੀ ਕਿ ਜੇ ਆਪਾਂ ਘੋਲ ਕਰ ਲਈਏ ਫਿਰ ਜੀ ਵੀ ਨਹੀਂ ਕਰਦਾ ਮਾਸੀ।
ਹੋਰ ਇੱਥੇ ਪਈ ਨਹੀਂ ਖਾ ਕੇ। ਪਾਠ ਕਰਨ ਲੱਗ ਗਈ, ਉਹਦੇ ਜੀ ਲੱਗੇ ਤੇ ਪਈ ਨਹੀਂ।
ਗਰਮੀ ਵਾਲੀ ਹੈ।
ਇਹ ਕਿਹੜਾ ਨੇ ਡਿਊ ਲਿਆਂਦਾ, ਕਿਹੜਾ ਨੇ?
ਗੁਰਮਨ ਹੋਣੀ ਸਕੂਲ ਜਾਏਗੀ?
ਅੱਜ ਛੁੱਟੀ ਹੈ ਇਹਨਾਂ ਨੂੰ, ਟਿਊਸ਼ਨ ਤੇ ਜਾਈ ਸੁਖਮਨ, ਕੱਲੀ ਜਾਈ ਲੌਂਗੋਵਾਲ ਟਿਊਸ਼ਨ ਤੇ।
ਗੁਰਮਨ?
ਗੁਰਮਨ ਨੂੰ ਅੱਜ ਟਿਊਸ਼ਨ ਤੋਂ ਵੀ ਛੁੱਟੀ ਹੈ।
ਇੱਕ ਉਹ ਸਿੰਘ ਦਾ।
ਇਹਨਾਂ ਨੂੰ ਨਹੀਂ ਛੁੱਟੀ ਹੈਗੀ ਜੋਤੀਆਂ ਨੂੰ?
ਇਹ ਸੰਗਰੂਰ ਜ਼ਿਲ੍ਹਾ ਕਰਕੇ ਆ, ਆਪਣਾ ਬਰਨਾਲਾ ਜ਼ਿਲ੍ਹਾ ਆ ਗਿਆ। ਅੱਜ ਸੁਨਾਮ ਇਕੱਠ ਹੈ।
ਠੀਕ ਹੈ, ਬੱਸਾਂ ਤਾਂ ਸਾਰੀਆਂ ਹੋਈਆਂ ਨੇ।
ਹਾਂ, ਹੋਰ ਤਾਂ ਸਾਰੀਆਂ ਆਈਆਂ ਨੇ।
ਹਾਂ।
ਕੱਲੀ ਸੰਗਰੂਰ ਜ਼ਿਲ੍ਹੇ ਵਾਲੀਆਂ ਹੀ ਨਹੀਂ ਆਈਆਂ।
ਇਹ ਚੀਮੇ ਵਾਲੀ, ਇਹ ਜਿਹੜੀ ਚੀਮੇ ਸਕੂਲ ਆ।
ਚੀਮੀ ਆਹ, ਉਹਨੂੰ ਵੀ ਛੁੱਟੀ ਹੈ। ਹਾਂ।
ਨੀਤੂ ਤਾਂ ਘਰੇ ਮੈਨੂੰ ਛੁੱਟੀ ਹੋ ਗਈ ਹੈ, ਮੈਂ ਭੂਆ ਹੋਣਾਂ ਕੋਲੇ ਜਾਊਂਗੀ, ਮੈਂ ਤਾਂ ਜਾਊਂਗੀ। ਤਾਂ ਕੀ ਪਤਾ ਮੰਮਾ ਤੜਕੇ ਮੈਸੇਜ ਆ ਜੇ ਕੋਈ।
ਸਾਨੂੰ ਤਾਂ ਭਗਵੰਤ ਮਾਨ
ਇਹ ਉਹ ਆਏ ਸਾਲ ਹੀ ਹੁੰਦੀ ਹੈ ਆਪਣੀ ਇਹ ਸਾਲ ਦੀ।
ਸਾਡੀ ਮੈਡਮ ਉਹ ਸਰਕਾਰੀ ਸਕੂਲ ਦੀ ਵਾਈਸ ਪ੍ਰਿੰਸੀਪਲ ਆ, ਉਹਨੇ ਦੱਸਿਆ ਸੀ, ਕਹਿੰਦੀ ਉਹ
ਹਾਂ, ਸੰਗਰੂਰ ਜ਼ਿਲ੍ਹੇ 'ਚ ਹੀ ਹੁੰਦੀ ਹੈ ਇਹ ਸਾਲ ਊਧਮ ਸਿੰਘ ਵਾਲੀ ਤਾਂ।
ਚੰਦ ਸਿੰਘ ਵਾਲੀ ਵੀ ਬਸ ਆਪਣੇ ਆਪਣੇ।
ਹਾਂ, ਹਰਚੰਦ ਸਿੰਘ ਦੀ ਬੱਸ ਹੀ ਆਊਗੀ 20 ਤਰੀਕ ਨੂੰ। ਹੋਰੋਂ ਵੀ ਸੰਗਰੂਰ ਜ਼ਿਲ੍ਹੇ 'ਚ ਹੁੰਦੀ ਹੈ।
ਨਾ, ਲੌਂਗੋਵਾਲ।
ਗੁਰਮਨ, ਤੈਨੂੰ ਕੀ ਹੋਇਆ ਵੇਗਾ ਸੁਖਮਨ? ਜ਼ੁਕਾਮ ਲੱਗਿਆ ਵੇਗਾ? ਤਾਂ ਹੀ ਆਏ।
ਗਲਾ ਜਿਹਾ ਖਰਾਬ ਹੋ ਗਿਆ।
ਕਾਲੀ ਤਾਂ ਦੇਖ ਕਿਵੇਂ ਹੋਈਆਂ ਨੇ।
ਗਰਮੀ ਆ, ਹੁਣ ਗਰਮੀ ਥੋੜੀ ਆ ਸਕੂਲਾਂ 'ਚ ਜਾਂ ਬੇਟੀ ਪੱਖਿਆਂ ਨਾਲ ਕੀ ਬਣਦਾ, ਘਰੇ ਤਾਂ ਏਸੀ 'ਚ ਬਹਿ ਜਾਂਦੇ ਨੇ ਸਾਰੇ। ਅਮਨਦੀਪ ਵੀ ਕਾਲੀ ਹੋਈ ਪਈ ਹੈ।
ਸਾਰਾ ਹੀ ਫਰਕ ਪੈ ਗਿਆ।
ਹਾਂ, ਸਾਰਾ ਫਰਕ ਪੈ ਗਿਆ।
ਜੀਰੀਆਂ ਲਾਉਣੇ ਪਰ ਰੋਟੀਆਂ ਲਾਉਣੇ ਜਿਵੇਂ ਮਾਰ ਦਿੰਦੀ।
ਜਿਵੇਂ ਮਾਸੀ ਸਾਰਾ ਦਿਨ ਨਹੀਂ ਚੁੱਲ੍ਹੇ ਦਾ ਕੰਮ।
ਕੱਲ ਤੋਂ ਦੇਖੀ, ਜੇ ਤਾਂ ਚਾਹ ਦੀ ਵਾਰੀ ਇੱਧਰ ਹੋਈ ਤਾਂ ਚਾਹ ਬਣੂ, ਜੇ ਰੋਟੀ ਦੀ ਤਾਂ 12 ਵੱਜ ਜਾਂਦੇ।
ਬਾਹਲਾ ਕੰਮ ਹੋ ਜਾਂਦਾ।
ਸਾਡੇ ਤਾਂ ਇੱਕ ਰੋਟੀ ਲਾਹੁਣ ਵਾਲੀ ਕੀਤੀ ਵੀ ਸੀਗੀ ਨਾਲ। ਫਿਰ ਜਦੋਂ ਜਿਹੜੇ ਦਿਨ ਲੰਘ ਜਾਂਦੇ, ਆਪਾਂ ਨੂੰ ਐਂ ਲੱਗਦਾ ਵੀ ਗਰਮੀ ਘੱਟ ਘੱਟ ਸੀਗੀ ਹਨਾ ਉਦਣ ਹੀ।
ਉਹ ਵਧੀਆ ਹੁੰਦੇ ਆ ਜਿਹੜੇ ਪਹਾੜ ਚ ਲਾਉਂਦੇ ਜੀਰੀ।
ਹਾਂ।
ਉਹ ਤਾਂ
ਜਦੋਂ ਅਮਨ ਤੁਸੀਂ ਨੇ ਅਚਾਰ ਪਾਇਆ, ਉਦੋਂ ਵੀ ਬਈ ਗਰਮੀ ਬਾਹਲੀ ਤੀ।
ਹਾਂ।
ਉਦੋਂ ਬਾਹਲੀ ਗਰਮੀ ਤੀ, ਮੈਨੂੰ ਆਏਂ ਤੀ, ਮਖਾਂ ਬੋ ਇਹਨਾਂ ਤੇ ਪੰਗਾ ਪੁੱਠਾ ਲੈ ਲਿਆ, ਮੀਂਹ ਪਏ ਤੋਂ ਲੱਗ ਜਾਂਦੇ ਅਚਾਰ ਚੂਰ ਪਾਉਣ, ਮਖਾਂ ਬਾਹਲੀ ਗਰਮੀ, ਜਿੱਦੇ ਆਪਣੇ ਚ ਰਾਜੀ ਅਚਾਰ ਪਾਇਆ, ਥੋੜੀ ਗਰਮੀ ਤੀ।
ਤੜਕੇ।
ਉਹ ਸਾਡੇ ਲੋਟ ਤੀ, ਉਦੋਂ ਵੀ ਦੋ ਦਿਨ ਹਵਾ ਚੱਲੀ ਜਦੋਂ ਅਚਾਰ ਪਾਇਆ। ਇੱਕ ਦਿਨ ਬਾਹਲੀ ਗਰਮੀ ਤੀਗੀ, ਦੋ ਦਿਨ ਤਾਂ ਵਧੀਆ ਹਵਾ ਚੱਲੀ ਗਈ ਹੈ।
ਪਹਿਲੇ ਜਦੋਂ ਪਹਿਲਾਂ ਆਪਣੀ
ਹਵਾ ਤਾਂ ਅੱਜ ਹੀ ਨਹੀਂ ਹੈਗੀ, ਹਵਾ ਤਾਂ ਚੱਲਦੀ।
ਹਵਾ ਤਾਂ ਚੱਲਦੀ, ਮਾਸੀ ਲੱਗਦੀ ਨਹੀਂ, ਹਵਾ ਚੱਲਦੀ ਤਾਂ ਹੈਗੀ ਹੈ।
ਉਹ ਮੁੜਕਾ ਹੀ ਜਾਂਦਾ ਹਵਾ।
ਮੁੜਕਾ ਜਿਹਾ ਆਈ ਜਾਂਦਾ। ਇਹ ਸਾਉਣ ਚ ਤਾਂ ਹੀ ਹੁੰਦਾ ਹੈਗਾ, ਸਾਉਣ ਭਾਦੋਂ ਚ।
ਲੈ ਪੁੱਤਾ, ਧੋ ਕੇ ਆ ਗਲਾਸ।
ਹਾੜ ਵਾਲੀ ਤਾਂ ਸੁੱਕੀ ਹੁੰਦੀ ਹੈ, ਪਹਿਲੇ ਗਰਮੀ ਗਰਮੀ ਲੱਗਦੀ ਹੈ।
ਉਹ ਤਾਂ ਜੇ ਪੱਖੇ ਪੁੱਖੇ ਥੱਲੇ ਬਹਿ ਜਾਣ ਠੀਕ ਆ, ਹੁਣ ਤਾਂ ਪੱਖੇ ਵੀ ਹੋਰ ਹੀ ਚੁਭੀ ਜਾਂਦੇ ਨੇ ਹਵਾ।
ਪਹਿਲਾਂ ਤਾਂ ਥਾਂ ਹੀ ਐਂ ਚਿਪ ਚਿਪ ਲੱਗੀ ਜਾਊਗਾ।
ਫੁੱਫੜ ਉਹਨਾਂ ਨੇ ਅਚਾਰ ਪਵਾਉਣ ਗਿਆ ਤਾਂ ਵੀ ਖੇਤ ਰੇਹ ਸਿੱਟਣ ਗਿਆ, ਹਜੇ ਚੱਲਿਆ ਨਹੀਂ ਕੰਮ ਅਚਾਰ ਦਾ, ਤਾਂ ਉਹਨਾਂ ਨੇ ਕਹਿੰਦੇ ਗੁੱਡਦਾ ਟਰੈਕਟਰ। ਫੋਨ ਕਰਕੇ
ਅਚਾਰ ਪਾ ਕੇ ਫਿਰ ਜਾਊਂ। ਆਹ
ਰੇਹ ਸਿੱਟ ਕੇ, ਹਾਂ, ਉਹ ਹਜੇ ਕਹਿੰਦੇ ਟਰੈਕਟਰ ਗੁੱਡਦਾ ਹੈਗਾ ਵਾਹਣ ਚ।
ਤੇ ਮੈਂ ਤਾਂ ਹੌਲੀ ਹੌਲੀ ਪੀਊਂ, ਮੁੜ ਨਹੀਂ
ਬੀਬੀ ਤਾਂ ਪੈ ਗਈ ਹੋਣੀ ਕੰਮ ਕਰਕੇ।
ਹਾਂ, ਮੈਂ ਤਾਂ ਪੈ ਗਈ ਸੀ, ਗਰਮੀ।
ਬਾਹਰ ਡਾ ਲਿਆ ਕਰੋ ਦਿਨੇ ਤਾਂ।
ਕੁਛ ਨਹੀਂ ਹੁੰਦਾ ਭੈਣੇ। ਤੁਹਾਡੇ ਇਧਰੋਂ ਆ ਸਾਰੇ ਬਾਹਰ ਐੜੇ ਕਰਕੇ ਤੁਹਾਨੂੰ ਐਂ ਲੱਗਦਾ, ਕਿਉਂ ਆਪਣੇ ਤਾਂ
ਸਾਡੇ ਤਾਂ ਕਿਸੇ ਦਾ ਬਾਹਰ ਨਹੀਂ ਖੁੱਲ੍ਹਾ ਹੁੰਦਾ, ਕਿਸੇ ਦਾ ਵੀ।
ਕਿਉਂਕਿ ਇੱਧਰ ਤਾਂ ਇੱਧਰ ਦੁਕਾਨ ਆ ਤੇ ਦੁੱਧ ਵਾਲੀ ਡੈਰੀ ਹੈਗੀ, ਉਧਰ ਦੁਕਾਨ, ਸਾਰਾ ਦਿਨ ਉਧਰੋਂ ਮੈਡੀਕਲ ਤੇ ਆਈ ਜਾਂਦੇ ਲੋਕ, ਤੇ ਆਪਣੇ ਕੋਈ ਡਰ ਨਹੀਂ ਗਾ। ਜੇ ਮੈਂ ਕੱਲੀ ਹੋਵਾਂ ਫਿਰ ਮੈਂ ਡਾ ਲੈਂਦੀ ਬਾਹਰ।
ਮੈਂਸ ਲੋਟ ਹੈ?
ਮੈਂਸ ਕਿੱਥੇ ਲੋਟ ਨਹੀਂ ਗੀ, ਜਮੀ ਨਹੀਂ ਦੁੱਧ ਦਿੰਦੀ ਭੈਣੇ। ਦੂਜੀ ਕਹਿੰਦੀ ਕਿ ਉਹ ਤਾਂ ਲੋਟ ਹੈ ਇੱਕ ਤਾਂ।
ਅੱਛਾ, ਭਾਰ ਵਾਲੀ ਦਵਾਈ।
ਹਾਂ, ਉਹ ਤਾਂ ਠੀਕ ਹੈ।
ਨਾ, ਇੱਕ ਤੇ ਅੱਗੇ ਤੋਂ 6-7 ਮਹੀਨੇ ਦੁੱਧ ਦਿੰਦੀ, ਹੁਣ ਕੀ ਹੋ ਗਿਆ ਨਾ, ਬਿਮਾਰ ਹੋ ਗਈ, ਕੁਛ ਹੋ ਗਿਆ, ਨੁਕਸ ਪੈ ਗਿਆ ਉਹਦੇ, ਹਨਾ?
ਚਾਰ ਚਾਰ
ਜਿਹੜੇ ਬਿਮਾਰ ਹੋ ਗਏ, ਹੁਣ ਤਾਂ ਆ ਗਏ।
ਚਾਰ ਚਾਰ ਦਿਨਾਂ ਬਾਅਦ, ਤਿੰਨ ਤਿੰਨ ਦਿਨ, ਤੀਜੇ ਦਿਨ ਬੀਬੀ
ਆਪਣੇ ਕੀ
ਚੌਥੇ ਕਦੇ ਪੰਜਵੇਂ ਡੰਗ ਮਿਲਦੀ ਹੈਗੀ ਭੈਣੇ।
ਫੇਰ ਉਹ ਦੁੱਧ ਜਮਾ ਕਰਕੇ ਰੱਖ ਦੋ ਫਰਿੱਜ ਚ, ਦੂਜੇ ਟਾਈਮ
ਹੋਰ ਲੈ ਵੀ ਲੈਂਦੇ ਹੈਗੇ, ਹੁਣ ਕੀ ਕਰੀਏ।
ਹੋਰ ਫਿਰ ਮੁੱਲ ਵੀ ਲੈਣਾ ਪੈਂਦਾ, ਜਦੋਂ ਥੋੜਾ ਰਹਿ ਜਾਂਦਾ ਫਿਰ ਉਹਦਾ। ਦੁੱਧ ਬਿਨਾਂ ਕਿੱਥੇ ਸਰਦਾ, ਖੇਤੀ 'ਚ ਸਾਰਾ ਦਿਨ ਬੰਦਾ।
ਗਰਮੀ ਨਾਲ ਮੇਰੀ ਮਾਸੀ ਕੇ ਇੱਕ ਪਹਿਲੀ ਪੂਰਨਮਾਸੀ ਨੂੰ ਪਹਿਲਾਂ ਗਾਂ ਮਰ ਗਈ ਸੀ, ਇੱਕ ਆਹ ਵਾਲੀ ਪੂਰਨਮਾਸੀ ਜਿਹੜੀ ਹੁਣ ਆਈ ਸੀ, ਇਹ ਵੀ ਮਰ ਗਈ ਇੱਕ ਮਹੀਨੇ ਬਾਅਦ।
ਕਿੰਨਾ ਦੇ?
ਉੱਥੇ ਮਾਸੀ ਕੇ, ਚਰਨ ਮਾਸੀ ਕੇ।
ਅੱਛਾ।
ਤੇ ਉਹਨਾਂ ਦੇ ਦੂਜੇ ਘਰ ਵਾਲੇ ਦੀ ਮਰ ਗਈ। ਤੇ ਇੱਕ ਪ੍ਰਗਟ ਦੀ ਬਿਮਾਰ ਖੜੀ ਹੈਗੀ।
ਆਹੋ, ਗਰਮੀ ਆ ਬਈ, ਗਾਈਆਂ ਤਾਂ ਊਈਂ ਡਿੱਗੀ ਜਾਂਦੀਆਂ ਨੇ ਗਰਮੀ ਨਾਲ।
ਨਾਲੇ ਕਹਿੰਦੇ ਕੂਲਰ ਚੱਲਦੇ ਆ।
ਸਾਲ ਪਸ਼ੂਆਂ ਦੀ ਉਹ।
ਐਤਕੀਂ ਸਾਰਾ ਸਿਆਲ ਹੀ ਪਸ਼ੂਆਂ ਤੇ ਗ੍ਰਹਿ ਹੋ ਗਿਆ।
ਬਾਹਲਾ ਕੁਛ ਦੇ ਟੀਕੇ ਟੂਕੇ ਲਵਾਏ ਹੋਏ, ਉਹ ਵੀ ਗਰਮੀ ਕਰਦੇ ਹੋਣਗੇ ਨਾ।
ਹਾਂ। ਲੋ ਜੀ, ਆਪਾਂ ਨੇ ਦੁਪਹਿਰ ਦਾ ਟਾਈਮ, ਰੋਟੀ ਤਿਆਰ ਕਰ ਲਈ, ਰੋਟੀ ਖਾ ਰਹੇ ਨੇਗੇ। ਰੋਟੀ ਦੇ ਵਿੱਚ ਆਪਾਂ ਬਣਾਇਆ ਗਾ ਦੁਪਹਿਰ ਦੀ ਸਬਜ਼ੀ ਆ ਆਲੂ ਮਟਰ ਤੇ ਚੌਲ, ਖੀਰ।
ਦਹੀਂ ਤੇ ਰੋਟੀ।
ਬਾਹਰ ਮੌਸਮ ਵੀ ਬਹੁਤ ਠੰਡਾ ਹੋਇਆ ਪਿਆ ਭੈਣੇ।
ਨਹੀਂ, ਮੌਸਮ ਉਹ ਪਰਦਾ ਅਜੇ ਨਿਕਲਦੇ ਹੁੰਦੇ ਜਿਵੇਂ ਬੱਦਲਵਾਈ ਬਣੀ ਪਈ ਹੈ। ਅੱਜ ਤੁਹਾਨੂੰ ਸਾਡੇ ਪਿੰਡ ਦਾ ਮੌਸਮ ਦਿਖਾਉਣੇ ਆ ਅੱਜ। ਇਹ ਖਾਂਦੇ ਰੋਟੀ, ਇੰਨੇ ਆਪਾਂ ਰੋਟੀ ਲੈ ਕੇ ਆਉਣੇ ਬਾਹਰ। ਮੈਂ ਫਿਰ ਰੋਟੀ ਠੰਡੀ ਹੋ ਜੂ, ਮੈਂ ਪਹਿਲਾਂ ਖੀਰ ਖੂਰ ਪਾ ਲਈ ਸੀ। ਤੇ ਮੌਸਮ ਨਾ ਬਾਦਲਾ ਬਾਦਲਾ ਜਿਹਾ ਪਿਆ ਹੈਗਾ। ਬੱਦਲਵਾਈ ਹੋਈ ਆ। ਸੁਖਮਨ ਨੇ ਲਾਹ ਦਿੱਤੇ ਨੇ ਕੱਪੜੇ ਸਾਰੇ। ਪਾਣੀ ਲੱਗ ਗਿਆ ਵੀ ਗੁਰਮਨ। ਬੱਦਲਵਾਈ ਵਾਲਾ ਟਾਈਮ ਹੋਇਆ ਪਿਆ।
ਆ ਰੱਬ ਗਾਜਦਾ ਕੀ ਕਰਦਾ?
ਨਾ, ਗਾਜਦਾ ਤਾਂ ਨਹੀਂ ਸੁਣਿਆ, ਉਹ ਖੜਕਾ ਸੁਣਿਆ ਗੇਟ ਦਾ। ਗੇਟ ਦਾ ਖੜਕਾ ਹੋ ਗਿਆ। ਇਹਨੇ ਆਪਾਂ ਕੱਪ ਕੁੱਪ ਸਾਂਭ ਲੈਣੇ ਆਂਗੇ ਆਪਣੇ। ਹੋਰ ਮੈਂ ਧੋ ਕੇ ਓਟੇ ਤੇ ਰੱਖਤੇ, ਮੈਂ ਸੁੱਕ ਜਾਣਗੇ। ਇੱਕ ਕੱਪ ਘੱਟ ਹੈ, ਇੱਕ ਕੱਪ ਇਹਦੇ ਨਾਲ ਕੱਪੜਾ ਸੁੱਟ ਗਿਆ।
ਅੰਦਰ ਪਿਆ।
ਮੈਂ ਤੜਕੇ ਸੇ ਕੱਪ ਦਿੱਤਾ ਇਹਦੇ ਨਾਲ ਦੀ ਕੋਈ ਹੈ।
ਇੱਕ ਤਾਂ ਪਾਈ ਹੈ ਛੋਟੀ ਦੇ ਨਾਲ।
ਅੱਛਾ। ਇਹ ਨਿੱਕੇ ਨਿੱਕੇ ਭਾਂਡਿਆਂ ਦੀ ਨਾ ਜਿਹੜੀ ਸੰਭਾਲ ਦੀ ਬਾਹਲੀ ਰੱਖਣੀ ਔਖੀ ਹੈ ਇਹਨਾਂ ਦੀ। ਨਾ ਮੈਂ ਅਸੀਂ ਧੋਣ ਲੱਗੇ ਜਮੀ ਘੋਲ ਨਹੀਂ ਕਰਦੇ ਹਾਂ ਵੀ ਨਾ ਵੀ ਧੋ ਕੇ ਭਾਂਡੇ ਨਾ ਹੋਰ ਹੀ ਰੱਖ ਦਿੰਦੇ ਆਂਗੇ ਵੀ ਜਿਹੜੀ ਟੁੱਟਣ ਵਾਲੀ ਚੀਜ਼ ਆ ਵੀ ਟੁੱਟ ਨਾ ਜਾਵੇ। ਇਹ ਫਿਰ ਪਤਾ ਨਹੀਂ ਕਿਵੇਂ ਜੇ ਤਾਂ ਵੀ ਟੁੱਟ ਜਾਂਦੇ ਨੇ ਕੱਪ ਕੁੱਪ ਜੇ, ਲਿਆਉਂਦੇ ਵੀ ਵਾਧੂ ਆ, ਟੁੱਟਦੇ ਵੀ ਵਾਧੂ ਨੇਗੇ, ਇਸ ਤਰ੍ਹਾਂ ਹੋ ਜਾਂਦੇ ਨੇ।
ਮੇਰੇ ਤਾਂ ਪੱਕ ਗਈ।
ਬਸ ਚਲੋ ਵਧੀਆ ਹੋ ਗਿਆ। ਮੈਂ ਲੈ ਕੇ ਜਾਂਦੀ ਹਾਂ ਉਹਨਾਂ ਦੀ ਰੋਟੀ, ਹੁਣ ਖਾ ਲਏ ਹੋਣਗੇ ਚੌਲ ਚੂਲ ਜੀ।
ਪੌਣੀ ਚ ਬਲੇਟ ਲਾ।
ਪੌਣੀ ਚ ਵੀ
ਉਹ ਚੱਕ ਲੈ ਅੰਦਰ। ਬਹੁਤ ਨੌ ਰੋਟੀ ਹੋ।
ਬਹੁਤ ਹੁਣ 7:45 ਹੋ ਗਿਆ। ਠੰਡੀ ਨਹੀਂ ਹੋਈ, ਏਸੀ ਵਾਲੀ ਚੀਜ਼ ਰੋਟੀ ਠੰਡੀ ਹੋ ਜਾਂਦੀ ਹੈ। ਇਹ ਤਾਂ ਦੀ ਰੋਟੀ ਹੈ ਜੀ, ਹਨਾ?
ਬਸ ਕਰਾਂ।
ਬਸ। ਚੱਕ ਲੋ ਫੱਟੇ ਕਰਾ, ਸਾਰਾ ਕੁਝ ਖਾਣਾ ਹੈਗਾ। ਸੰਗਣਾ ਸੁੰਗਣਾ ਨਹੀਂ ਹੈਗਾ। ਢਿੱਡ ਮੂਹਰੇ ਕੋਈ ਸੰਗ ਨਹੀਂ ਹੈਗੀ। ਚਾਹ ਪੀ ਕੇ ਜਾਇਓ।
ਨਹੀਂ ਭੈਣੇ, ਹੁਣ ਚਾਹ ਨਹੀਂ ਪੀਣੀ, ਫਿਰ ਸਾਨੂੰ ਮੀਂਹ ਆ ਜਾਊਗਾ।
ਭੈਣ ਕੋਲ ਜਾਣ ਦੀ ਕਾਹਲ ਲੱਗੀ ਹੈ।
ਨਾ, ਅਸੀਂ ਖੜ ਗਏ ਨਹੀਂ ਮਾੜਾ ਟਾਈਮ ਉਹਦੇ ਕੋਲ। ਮੀਂਹ ਤੋਂ ਪਹਿਲਾਂ ਪਹਿਲਾਂ ਵਗ ਜਾਂਗੇ।
ਇੱਧਰ ਵਧੀਆ, ਪੂਰਾ ਵਧੀਆ ਬਣ ਗਿਆ ਸ਼ੈੱਡ ਤਾਂ ਜੋਤ।
ਫੜਾ ਕੇ ਆਈਏ ਬੂਆ ਬੂਟੇ ਤੈਨੂੰ ਫਿਰ?
ਹੈਂ?
ਫੜਾ ਕੇ ਆਈਏ ਬੂਟੇ?
ਫੜਾ ਜੀ ਪੁੱਤ।
ਭੈਣੇ, ਆਹ ਬੇਰੀ ਤੇ ਬੇਰ ਲੱਗਦੇ ਹੁੰਦੇ ਹੈਗੇ?
ਹੋਰ, ਆ ਬੇਰੀ ਤੇ ਬੇਰ ਲੱਗਦੇ ਹੁੰਦੇ ਨੇ। ਇਹ ਸਾਂਗ ਤੀ।
ਅੱਛਾ।
ਸਾਂਗ ਤੀ ਹੁਣ ਤਾਂ ਇਹ। ਤੇਰੇ ਸਿਆਣ ਚ ਹੈਗੀ ਤੁਹਾਡੇ ਵਾਲੀ ਮੈਂਸ ਕਿਹੜੀ ਲਿਆਂਦੀ ਸੀ?
ਆਹ ਨਹੀਂ ਹੈਗੀ, ਆਹ ਮੂਹਰੇ।
5 ਸਾਲ ਹੋ ਗਏ ਨੂੰ ਆਈ ਨੂੰ। 5 ਸਾਲ ਹੋ ਗਏ।
ਕਿਉਂਕਿ ਆਪਣੀ ਮੈਸਾਂ ਐਂ ਜੀ ਹੈਗੀਆਂ, ਉਹ ਵਾਲੀਆਂ।
ਆਹ ਉਰਲੀ ਤਾਂ ਇਹਦੀ ਝੋਟੀ ਹੋਈ ਆ। ਇਹ ਤਾਂ ਦਿਨ ਪੂਰੇ ਹੋ ਜਾਣਗੇ 2 ਤਰੀਕ ਨੂੰ। ਉਹ ਜਿਹੜੀ ਪਰਾਂ ਖੜੀ, ਉਹਦੇ 20 ਦਿਨ ਰਹਿ ਗਏ ਨੇ ਹਜੇ।
ਅੱਛਾ। ਭੈਣੇ, ਆਹ ਬਸ ਆਹੀ ਬਸ ਆਪਣੀ।
ਉਹ ਸੱਤ ਨੇ, ਤਿੰਨ 10 ਬਣ ਜਾਣਗੇ 10-20 ਦਿਨਾਂ ਨੂੰ। ਤਿੰਨ ਸੂਣ ਵਾਲੀਆਂ ਨੇ।
ਚੱਲ ਵਧੀਆ।
ਹੁਣ ਬਸ ਨਵ੍ਹਾ ਨਵ੍ਹਾ ਅੰਦਰ ਬੰਨ੍ਹ ਦਾਂਗੇ ਸ਼ੈੱਡ 'ਚ ਇਹਨਾਂ ਨੂੰ।
ਅੱਛਾ।
ਆਈਂ ਛੱਡਦਾ ਨਹੀਂ ਹੁੰਦਾ, ਮੱਛਰਦਾਨੀ ਖੋਲ੍ਹਣੀ ਹੁੰਦੀ ਰਾਤ ਨੂੰ।
ਪੂਰੇ ਵਧੀਆ, ਉਹ ਤਾਂ ਆਰਾਮਦਾਰੀ, ਉਰੇ ਵੀ ਆਰਾਮਦਾਰੀ ਹੋਈ ਹੈ ਭੈਣੇ।
ਹੋਰ ਆਰਾਮਦਾਰੀ ਆ।
ਮੱਛਰ ਉਹ ਕਰਕੇ ਆਈ ਹੈ।
ਨਾ ਫਿਰ ਮੱਛਰ ਲੜਦਾ, ਮੱਛਰਦਾਨੀ ਉਹ ਅੰਦਰ ਪੱਖੇ ਲਾ ਦੇਣੇ, ਕੂਲਰ ਲਾ ਦੇਣੇ, ਅੰਦਰ ਕੂਲਰ ਧਰਿਆ ਹੋਇਆ।
ਤੇ ਹਰਕੀਤ ਭੈਣ ਕੋਲੇ ਕਾਹਤੋਂ ਨਹੀਂ ਜਾਂਦੇ?
ਹਾਂ।
ਸਾਡਾ ਟਾਈਮ ਨਹੀਂ ਲੱਗਦਾ ਸੀਗਾ, ਅੱਜ ਅਸੀਂ ਭੈਣ ਕੋਲੇ ਆਏ ਆਂਗੇ।
ਇਹਦੀ ਵਿਚਾਰੀ ਦੀ ਵਾਰੀ ਕੱਟੀ ਜਾਂਦੀ ਸੀ, ਕੀ ਕਰੇ?
ਨੇੜੇ ਕਰਕੇ ਆਏਂ ਵਾਰੀ ਕੱਟ ਦਿੰਦੇ ਆ, ਕਹਿੰਦੇ।
ਮੇਰੀ ਤਾਂ ਆਪ ਵਾਰੀ ਕੱਟੀ ਜਾਂਦੀ ਆ।
ਹਾਂ, ਕਹਿ ਦਿੰਦੇ ਅਸੀਂ ਜਾ ਆਏ ਬਸ।
ਹੋਰ। ਨੇੜੇ, ਜਿਹਦੇ ਨੇੜੇ ਨਣਦਾਂ ਨੇ, ਉਹਦੀ ਵਾਰੀ ਕੱਟੀ ਜਾਂਦੀ ਹੈ ਭਾਈ।
ਹਾਂ।
ਦੂਰ ਤਾਂ ਐਂ ਹੁੰਦਾ ਵੀ ਚੱਲ ਕੇ ਜਦੋਂ ਸਾਰੇ ਜਾਂਦੇ, ਸਾਰੇ ਵਗ ਜਾਂਦੇ ਆ ਗੱਡੀ 'ਚ। ਨੇੜੇ ਔਖਾ ਹੋ ਜਾਂਦਾ ਗਾ।
ਇਹ ਰੇਹੜਾ ਵੀ ਚਲਾਉਣਾ ਭੈਣ ਤੁਸੀਂ?
ਇਹ ਟਰੈਕਟਰ ਆ, ਕੱਖ ਲਿਆਉਣ, ਅੱਜ ਤਾਂ ਮੁੱਕ ਗਏ, ਕੱਖ ਲਿਆਂਦੇ ਨੇ। ਹੁਣ ਬਸ ਇੱਕ ਦੋ ਦਿਨਾਂ ਨੂੰ ਅਚਾਰ ਨੂੰ ਵਾਢਣ ਲੱਗ ਜੂ, ਤਾਂ ਹੀ ਨਾ ਮਿੱਟੀ ਪਾਈ ਹੈਗੀ।
ਠੀਕ।
ਹਾਂ, ਇਹ ਤਾਂ ਹੁਣ ਚੱਕ ਲੂ ਖਾਲਾ ਚਾ ਭਾਦੋ ਚ।
ਠੀਕ।
ਭਾਦੋ ਚੱਕ ਕੇ ਮੱਘਰ ਚ ਕਰਨ ਲੱਗ ਜਾਣਗੇ ਫੇਰ।
ਇੱਧਰ ਕੀ ਹੈ ਭੈਣੇ, ਇੱਧਰ ਵੀ ਘਰ ਹੈ?
ਹੋਰ ਆਹ ਗੁਆਂਢੀਆਂ ਦਾ ਅਚਾਰ ਆ। ਤਾਂ ਕਿਆ ਇਹਨਾਂ ਨੇ ਮਿੱਟੀ ਨਹੀਂ ਪਾਈ।
ਬੂਟੇ ਦੇ ਬਾਹਰ
ਆਹ ਗੁਆਂਢੀਆਂ ਦਾ ਅਚਾਰ ਆ ਇੱਧਰ ਦਾ, ਸਾਡੇ ਤਾਂ ਇਹ ਖੁੱਲ੍ਹੇ ਖੁੱਲ੍ਹੇ ਬਾਹਰ ਨੇ ਯਾਰ। ਇੱਧਰ ਵੀ ਅਚਾਰ ਆ।
ਇਹ ਬਿਜੀ ਹੈਗੀ?
ਉਹ ਸੜਕ ਜਾਂਦੀ ਹੈ, ਉਹ ਸੜਕ ਹੈ। ਤੋਗਾ ਨੂੰ ਜਾਂਦੀ ਹੈ। ਉਹ ਤੋਗਾ ਨੂੰ ਜਾਂਦੀ ਹੈ ਸੜਕ ਨੂੰ। ਹੋਇਆ ਭਾਈ ਗੱਲਬਾਤ। ਹੁਣ ਮੈਂ ਸਾਨੂੰ ਆਇਆ ਵੀ ਇੱਧਰ ਆ ਗਈ, ਸਾਨੂੰ ਕੱਖਾਂ ਤੇ ਬੰਨ੍ਹੂ, ਹਜੇ ਨਹੀਂ ਬੰਨ੍ਹਦੀ। ਹਜੇ ਨਹੀਂ ਬੰਨ੍ਹਦੀ ਇਹਨਾਂ ਨੂੰ। ਘੰਟੇ ਨੂੰ ਬੰਨ੍ਹੂ।
ਹਾਂ।